ਤਾਂ ਬਾਈ ਬੰਦੇ ਦੇ ਦੱਸਣ ਦੇ ਹਿਸਾਬ ਨਾਲ ਭਲੂਣ ਬੱਸੀ ਨੇ।
ਠੀਕ ਆ।
ਆਪਾਂ ਤਾਂ ਕਿੰਨਾ ਹੈਗਾ ਹੁਣ ਦੇਵਾਂਗੇ ਦੱਸ ਕੇ ਪੱਚੀ ਕਿਲੋ ਦਿੱਤਾ, ਬਾਕੀ ਫਿਕਸ ਆਰਡਰ ਦੀ ਆ, ਕੋਈ ਐ ਨਹੀਂ ਲੁੱਟੇ ਟੱਟੇ ਵਾਲੀ।
ਹਾਂ
ਬਾਕੀ ਦੁੱਧ ਪੱਚੀ ਛੱਬੀ ਕਿਲੋ ਬੈਠ ਦੇਊ ਆਰਾਮ ਦਾ, ਖੁੱਲਾ ਦੇਊ।
ਹਾਂ, ਕਿਉਂਕਿ ਕਿਉਂਕਿ ਸਰੀਰ ਪੱਖੋਂ ਬਹੁਤ ਚੰਗੀ ਆ ਨਾ।
ਸਰੀਰ ਵੱਡੀ ਬਹੁਤ ਆ ਜੀ ਬੈਠ, ਬਾਕੀ ਸਿਆਲ ਚ ਮੂਹਰੇ ਰੁੱਤ ਠੰਡੀ ਜਾਊ। ਹੁਣ ਗਰਮੀਆਂ ਨਾ ਜਿਹੜੀਆਂ ਹੁਣ ਪੰਜ ਸੱਤ ਮਹੀਨੇ ਦੇ ਗੱਭਣ, ਉਹ ਤਾਂ ਗਰਮੀ ਚ ਆਉਣੀਆਂ ਜੀ, ਇਹਨੇ ਆਉਣਾ ਮੂਹਰੇ ਠੰਡ ਚ ਦੋਨਾਂ ਬੈੜਾਂ ਨੇ।
ਹਾਂ ਮੂਰੇ। ਹਾਂਜੀ, ਠੀਕ ਆ।
ਨਾਲੇ ਦੂਜਾ ਬੰਦਾ ਸੇਵਾ ਕਰੂ ਸਤਾਰਾਂ ਅਠਾਰਾਂ ਕਿਲੋ ਦੇਊ, ਆਪਾਂ ਤਾਂ ਪੰਦਰਾਂ ਕਹਿ ਕੇ ਦੇਵਾਂਗੇ, ਅਗਲੇ ਨੇ ਆਪਾਂ ਨੂੰ ਸੋਲਾਂ ਕਿਹਾ ਵੀ ਕੱਲ ਨੂੰ ਗੱਲ ਦੇਣੀ ਨਾ ਪਵੇ।
ਓਕੇ ਓਕੇ ਓਕੇ।
ਕਿਉਂ ਅਗਲਾ ਕਹਿੰਦਾ ਵੀ ਪਤਾ ਨਹੀਂ ਜਾਣ ਕੇ ਵੱਧ ਕਹੀ ਜਾਂਦੇ ਆ।
ਹਾਂ
ਪੰਦਰਾਂ ਦੀ ਭਾਵੇਂ ਅਗਲਾ ਆਪਾਂ ਤੋਂ ਲਿਖਾ ਕੇ ਲੈ ਜੇ, ਗਾਹਾਂ ਜੇ ਅਗਲਾ ਦਾਣਾ ਤਪਾਣਾ ਪਾਊ ਵੱਧ ਵੀ ਕੱਢ ਸਕਦਾ, ਨਾ ਪਾਊ ਘੱਟ ਵੀ ਕੱਢ ਸਕਦਾ।
ਹਾਂਜੀ, ਅੱਜ ਸਾਂਭ ਸੰਭਾਲ ਤੇ ਡਿਪੈਂਡ ਹੈ ਨਾ।
ਸਾਂਭ ਸੰਭਾਲ ਦੇ ਸਿਰ ਤੇ ਆਈ ਕੁਛ
ਹਾਂ, ਜਿਵੇਂ ਮੰਨ ਲਾ ਵੀ ਜੇ ਦੂਜੇ ਸੂਏ ਪੰਦਰਾਂ ਸੋਲਾਂ ਕੱਢਿਆ ਵਾ ਤਾਂ ਦੋ।
ਆਰਾਮ ਦਾ ਨਾ ਗਰੰਟ ਬੰਦੇ ਜੀ। ਆਪਾਂ ਇੱਕ ਤਾਂ ਲਈ ਹੋਈ ਮੰਡੀ ਚੋਂ ਤਾਂ ਬੰਦਾ ਝੂਠ ਮਾਰ ਦੂ, ਘਰੋਂ ਮੈਂ ਲਈ ਆਈ।
ਹਾਂਜੀ, ਓਕੇ ਓਕੇ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਫੇਰ ਅੱਜ ਖੜੇ ਆ ਬਾਈ ਕ੍ਰਿਸ਼ਨ ਦੇ ਕੋਲੇ ਤੇ ਚਾਰ ਨਗ ਦਿਖਾ ਰਹੇ ਆ, ਜਿਹਦੇ ਵਿੱਚੋਂ ਤਿੰਨ ਤੋਕੜਾਂ ਗੱਭਣਾਂ ਨੇ ਤੇ ਇੱਕ ਮਿੱਤਰੋ ਮੱਝ ਸੂਣ ਵਾਲੀ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੋਰ ਕੇ ਵੀ ਦਿਖਾਵਾਂਗੇ, ਨਾਲ ਦੀ ਨਾਲ ਮਿੱਤਰੋ ਆਪਾਂ ਡਿਟੇਲ ਵੀ ਦੇਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਮਿੱਤਰੋ ਵੀਡੀਓ ਆ ਰਹੀਆਂ ਨੇ ਤੇ ਅੱਜ ਹੋਰ ਵੀ ਦਿਨੇ ਆਉਣਗੀਆਂ ਵੀਡੀਓ, ਤੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਤੋਕੜ ਗੱਭਣ ਮੱਝ ਦੀ। ਤੇ ਕੱਦ ਕਾਠ ਸੋਹਣਾ ਜੀ, ਸਿਹਤ ਪੱਖੋਂ ਵੀ ਚੰਗੀ ਆ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਪੂਰੀ ਡਿਟੇਲ ਤਾਂ ਆਪਾਂ ਬਾਈ ਤੋਂ ਲੈਂਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਬਹੁਤ ਵਧੀਆ ਡਾਕਟਰ ਸਾਹਿਬ।
ਤੇ ਇਹਦਾ ਜੀ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਸੂਈ ਵੀ ਹੈ?
ਸੂਆ ਹੀ ਦੂਜਾ ਸੂਈ ਵੇ ਡਾਕਟਰ ਸਾਹਿਬ
ਦੂਜਾ, ਠੀਕ ਹੈ,
ਤੇ ਤੀਜੇ ਲਈ ਗੱਭਣ ਆਈ ਹੈ।
ਦੂਜਾ ਸੂਆ ਸੂਈ ਆ, ਤੀਜੇ ਲਈ ਗੱਭਣ ਆ। ਕਿੰਨੇ ਮਹੀਨਿਆਂ ਦੀ ਗੱਭਣ ਹੈ?
ਤਿੰਨ ਮਹੀਨੇ ਚੈੱਕ ਪਾਸ ਆਈ।
ਤਿੰਨ ਮਹੀਨਿਆਂ ਦੀ ਮਿੱਤਰੋ ਚੈੱਕ ਪਾਸ ਆ। ਥਣਾਂ ਦੀ ਬਣਤਰ ਦੇਖ ਸਕਦੇ ਹੋ ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਆ। ਕਿੰਨਾ ਕੁ ਦੁੱਧ ਹੈ?
ਦੁੱਧ ਡਾਕਟਰ ਸਾਹਿਬ ਹੋਊ ਤਾਂ ਅੱਠ ਲੀਟਰ, ਸੱਤ ਲੀਟਰ ਮਿਣ ਕੇ ਦੇ ਦਾਂਗੇ।
ਹਾਂਜੀ,
ਮਗਰ ਕੱਟੀ ਆ, ਦੋਨੇ ਟਾਈਮ ਬੱਚੇ ਤੇ ਮਿਲਦੀ,
ਮੰਗਰਾ ਕੱਟੀ ਆ ਤੇ ਦੋਨੇ ਟਾਈਮ ਬੱਚੇ ਦੇ ਮਿਲਦੀ ਆ।
ਬੱਚੇ ਦੀ ਮਿਲ
ਮੰਨ ਲਾ ਵੀ ਦੁੱਧ ਅੱਠ ਕਿਲੋ ਆ, ਸੱਤ ਕਿਲੋ ਕਹਿਣੇ ਹੋ।
ਮਿਣ ਕੇ ਦੇਵਾਂਗੇ ਜੀ। ਕਹਿਣ ਵਾਲਾ ਤਾਂ ਉਹ ਹੁੰਦਾ ਵੀ ਆਪਾਂ ਨੂੰ ਕਹਿਤਾ ਵੀ ਵੀਡੀਓ ਰਾਹੀਂ ਕੋਈ ਲੈ ਜਾਊ, ਦੋ ਟਾਈਮ ਆਪਦੀ ਵਾਲਾ ਤਸੱਲੀ ਕਰ ਸਕਦਾ।
ਠੀਕ ਹੈ ਠੀਕ ਹੈ, ਓਕੇ। ਸੋ ਤੋਕੜ ਗੱਭਣ ਮਿੱਤਰੋ ਮੱਝ ਬਹੁਤ ਸੋਹਣੀ, ਸਿਹਤ ਪੱਖੋਂ ਚੰਗੀ, ਥਣ ਲੇਵੇ ਦੀ ਸਾਫ਼, ਸੱਤ ਕਿਲੋ ਦੁੱਧ ਤਿਆਰ ਤੇ ਤਿੰਨ ਮਹੀਨਿਆਂ ਦੀ ਗੱਭਣ ਆ ਮਿੱਤਰੋ, ਮਗਰ ਕੱਟੀ ਆ। ਸੋਹਣਾ ਕੱਦ ਕਾਠ ਆ, ਸਿਹਤ ਪੱਖੋਂ ਵੀ ਆਪਾਂ ਕਹਿ ਸਕਦੇ ਵੀ ਸੋਹਣੀ ਆ, ਕੋਈ ਬਹੁਤੀ ਛੋਟੀ ਨਹੀਂ ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਆ। ਦੂਜੇ ਸੂਏ ਸੂਈ ਦੀ ਹੈ, ਸੂਈ ਵੀ ਹੈ ਤੇ ਤੀਜੇ ਲਈ ਮਿੱਤਰੋ ਗੱਭਣ ਹੈ। ਮੁੱਲ ਕੀ ਕਰਤਾ ਜੀ?
ਓਨਲੀ ਡਾਕਟਰ ਪਚਾਸੀ ਹਜ਼ਾਰ ਰੁਪਇਆ ਮਾਨਤਾਨ ਹੋਈ।
ਪਚਾਸੀ ਮਾਨਤਾਨ। ਓਕੇ, ਮੁੱਲ ਮਿੱਤਰੋ ਪਚਾਸੀ ਆ ਤੇ ਮਾਨਤਾਨ ਹੋ ਜੂ। ਤੇ ਅੱਗੇ ਆ ਗਈ ਵੈੜ, ਪਹਿਲੇ ਸੂਏ ਸੂਣ ਵਾਲੀ ਵੈੜ ਹਨਾ।
ਆਫਰ ਬੱਸੀ ਹੈ ਜੀ, ਦੋ ਦੰਦ ਦਾ ਡਾਕਟਰ ਸਾਹਿਬ।
ਹਾਂ ਠੀਕ ਹੈ। ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਜੀ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਤਿੰਨ ਮਹੀਨਿਆਂ ਦੀ ਚੈੱਕ ਪਾਸ।
ਹਾਂਜੀ,
ਤੋਰੋ ਫਿਰ ਇਹਨੂੰ ਵੀ ਤੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬੋਚ ਕੇ ਬੋਚ ਕੇ ਬੋਚ ਕੇ ਤੋਰ ਲਓ, ਸੱਟ ਫੇਟ ਨਾ ਖਾ ਲੇ।
ਥੋੜੇ ਉਪਰਾ ਕਰਕੇ ਨਾ ਲਾਲ ਕਾਲੀ ਕਰਕੇ ਡਰਦੀ ਆ।
ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਕੱਦ ਕਾਠ ਮਿੱਤਰੋ ਸੋਹਣਾ ਤੇ ਰੰਗ ਵੀ ਮਿੱਤਰੋ ਸੋਹਣਾ, ਮੂਹਰੇ ਗਰਮੀ ਝੱਲਣ ਵਾਲੀ ਹੈ।
ਚਾਰ ਦੰਦ ਮਿੱਤਰੋ ਜਰਸੀ ਚ ਕਰਾਓ ਸਾਈ ਐਚ ਐਫ
ਹਾਂ, ਜਰਸੀ ਤੇ ਐਚ ਐਫ ਦਾ ਕ੍ਰਾਸ ਹੈ।
ਕੀ ਰੇਟ ਕਰਤਾ ਜੀ?
ਇਹਦਾ ਹੀ ਡਾਕਟਰ ਸਾਹਿਬ ਬਿਆਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ। ਓਕੇ, ਉਹਦਾ ਪਚਾਸੀ ਤੇ ਇਹਦਾ ਬਿਆਲੀ।
ਠੰਡੀ ਹੈ ਜੀ, ਉਹ ਡਰਦੀ ਆ, ਉੱਪਰ ਆਇਆ ਕਰਕੇ ਕਿਵੇਂ ਮਰਜ਼ੀ ਕਿਵੇਂ ਮਰਜ਼ੀ ਕਰੇ ਚਲੋ।
ਚਲੋ ਐਂ ਤਾਂ ਕਰਨਾ ਹੀ ਆ ਕਿਰਾ, ਹਨਾ?
ਰਾਤ ਆਈ ਆ ਬੱਚੇ, ਸੋਹਣੀ ਬਹੁਤ ਹੈ, ਕਿਹੜਾ ਬੰਦਾ ਪਾਲਣਾ ਰਹਿ ਗਿਆ ਯਾਦ ਰੱਖ।
ਠੀਕ ਹੈ। ਤੇ
ਜੇ ਜੋੜਾ ਲੈ ਜੂ ਉਹ ਜਿਹਾ ਮਾਨਤਾਨ ਉਹ ਜਿਹਾ ਵੱਧ ਕਰ ਦਾਂਗੇ।
ਜੇ ਜੋੜਾ ਲੈ ਕੇ ਜਾਂਦਾ ਇਹਦੇ ਨਾਲ ਗਾਂਗਾਂ 'ਚ, ਇਹ ਵੀ ਗੱਭਣ ਹੈ।
ਆਹ ਜੋੜਾ ਲੈ ਕੇ ਦਾ ਗਾਵਾਂ ਦਾ। ਹਾਂਜੀ, ਇਹ ਜੀ ਤਿੰਨ ਮਹੀਨੇ ਦੀ ਗੱਭਣਾ, ਚੌਥਾ ਮਹੀਨਾ ਲੱਗਿਆ ਬਾਈ ਇਸ ਟਾਈਮ।
ਤਿੰਨ ਮਹੀਨਿਆਂ ਦੀ ਗੱਭਣ ਆ ਮਿੱਤਰੋ, ਕੱਦ ਕਾਠ ਚੰਗਾ, ਬੇਲ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਦੁੱਧ ਕਿੰਨਾ?
ਉਹਦੇ ਡਾਕਟਰ ਸਾਹਿਬ ਇਹ ਲੱਗੀ ਵੀ ਸੀ ਮਸ਼ੀਨ ਤੇ ਜੀ, ਚੌਦਾਂ ਕਿਲੋ ਦੁੱਧ ਸੀ ਜੀ ਕਿਤੇ ਲੈ ਕੇ ਆਏ ਆ।
ਓਕੇ, ਠੀਕ ਹੈ।
ਇਹ ਦੋ ਦਿਨ ਉੱਪਰ ਆਇਆ ਕਰ ਗਈ, ਇੱਕ ਮਸ਼ੀਨ ਦਾ ਕਰਕੇ ਪਸ਼ੂ ਪਤਾ ਕਰ ਜਾਂਦਾ ਮਾੜਾ ਮੋਟਾ, ਬਾਰਾਂ ਲੀਟਰ ਲੀਟਰ ਮਾਰ ਲਿਆ।
ਹਾਂ ਹਾਂ, ਬਾਹਲੀ ਹਲਦੀ ਜੁਲਦੀ ਤਾਂ ਨਹੀਂ?
ਬਿਲਕੁਲ ਵੀ ਨਹੀਂ ਜੀ, ਅਸੀਂ ਚੋਣੇ ਆ, ਮੈਂ ਚੋਣਾ ਇੱਕ ਹੱਥ ਨਾਲ, ਇਹਦੇ ਥੋੜਾ ਮਸ਼ੀਨ ਕਰਕੇ ਨਾ ਉਦੋਂ ਸਿੱਟੇ ਜਿਹੇ ਬਣਾਉਂਦੀ ਹੁੰਦੀ ਆ, ਕਦੋਂ ਆਪਾਂ ਮਸ਼ੀਨ ਨੂੰ ਹਟਾ ਦਿੰਦੇ ਆ ਪਸ਼ੂ ਨੂੰ।
ਹਾਂ, ਠੀਕ ਹੈ।
ਬਿਲਕੁਲ ਇਹ ਜੀ ਚਵਾਈ ਆਪਣੇ ਕੋਲੇ ਵੀਡੀਓ ਵੀ ਬਣੀ ਪਈ ਆ, ਕੋਈ ਵਾਸਤਾ ਨਹੀਂ।
ਓਕੇ, ਤੋਰੋ ਜੀ ਉਹਨੂੰ ਵੀ।
ਹਾਂਜੀ,
ਤਿੰਨ ਮਹੀਨਿਆਂ ਦੀ ਗੱਭਣ ਆ ਮਿੱਤਰੋ, ਬਾਰਾਂ ਲੀਟਰ ਦੁੱਧ ਆ, ਵੈਸੇ ਚੌਦਾਂ ਲੀਟਰ ਸੀ, ਬਾਈ ਕਹਿੰਦਾ ਵੀ ਆਉਣ ਕਰਕੇ ਮਸ਼ੀਨ ਤੇ ਲੱਗੀ ਕਰਕੇ ਕਿਲੋ ਦੋ ਕਿਲੋ ਮਿੱਤਰੋ ਘਟੀ ਵੀ ਹੈ। ਤੇ ਦੂਜੀ ਗੱਲ ਸਾਂਭ ਸੰਭਾਲ ਦਾ ਵੀ ਫਰਕ ਪੈ ਜਾਂਦਾ ਕਿਉਂਕਿ
ਬਹੁਤ ਚੰਗੀ ਬੜਾ ਡਾਕਟਰ ਸਾਹਿਬ। ਬਾਕੀ ਰੁੱਤ ਤੁਸੀਂ ਦੇਖ ਲਓ ਮੂਹਰੇ ਕਿਹੋ ਜਿਹੀ ਚਾਹੁੰਦੀ ਆ।
ਹਾਂ ਮੂਹਰੇ ਚੰਗੀ ਰੁੱਤ ਜੀ ਆਉਂਦੀ ਹੈ ਨਾ। ਵੱਡੀ ਬੇਲ ਆ ਜੀ।
ਮੂੰਹ ਮਾਰ ਪਹਿਲਾਂ ਸੂਈ ਦੇ, ਦੂਜਾ ਸੂਈ ਦੀ ਹਲੇ ਛੇ ਦੰਦ ਆ ਜੀ ਮੂੰਹ।
ਇਹ ਸੂਆ ਇਹਦਾ ਦੂਜਾ, ਪਹਿਲੇ ਸੂਏ ਸੂਈ ਆ, ਦੂਜੇ ਦੀ ਗੱਭਣ। ਠੀਕ ਹੈ। ਓਕੇ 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 ਵੱਡੇ ਕੱਦ ਕਾਠ ਵਾਲੀ ਹੈ, ਚੰਗੀ ਸਿਹਤ ਵਾਲੀ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਵੀਹ ਬਾਈ ਲੀਟਰ ਦੁੱਧ ਵਾਲੀ ਮਿੱਤਰੋ ਇਹ ਗਾਂ।
ਪੱਚੀ ਕਿਲੋ ਦਿੱਤਾ ਬਾਈ ਬੰਦੇ ਨੇ ਦੱਸਣ ਦੇ ਹਿਸਾਬ ਨਾਲ ਭਲੂਣ ਬੱਸੀ ਨੇ।
ਠੀਕ ਆ।
ਆਪਾਂ ਤਾਂ ਕਿੰਨਾ ਹੈਗਾ ਹੁਣ ਦੇਵਾਂਗੇ ਦੱਸ ਕੇ।
ਹਾਂ
ਪੱਚੀ ਕਿਲੋ ਦਿੱਤਾ, ਬਾਕੀ ਫਿਕਸ ਆਰਡਰ ਦੀ ਆ, ਕੋਈ ਆਏ ਨਹੀਂ ਟੁੱਟੇ ਟੱਟੇ ਵਾਲੀ। ਬਾਕੀ ਦੁੱਧ ਪੱਚੀ ਛੱਬੀ ਕਿਲੋ ਬੈਠ ਦੇਊ ਆਰਾਮਦਾਰ ਨਾਲ, ਖੁੱਲਾ ਦੇਊ।
ਹਾਂ, ਕਿਉਂਕਿ ਕਿਉਂਕਿ ਸਰੀਰ ਪੱਖੋਂ ਬਹੁਤ ਚੰਗੀ ਹੈ ਨਾ।
ਸਰੀਰ ਵੱਡੀ ਬਹੁਤ ਆ ਜੀ ਬੈਠ, ਬਾਕੀ ਸਿਆਲ ਚ ਮੂਹਰੇ ਰੁੱਤ ਠੰਡੀ ਜਾਊ। ਹੁਣ ਗਰਮੀਆਂ ਨਾ ਕਿਹੜੀਆਂ, ਹੁਣ ਪੰਜ ਸੱਤ ਮਹੀਨੇ ਦੇ ਗੱਭਣ, ਉਹਦਾ ਗਰਮੀ ਚ ਆਉਣੀ ਆ ਜੀ, ਇਹਨੇ ਆਉਣਾ ਮੂਹਰੇ ਠੰਡ ਚ ਦੋਨਾਂ ਬੈੜਾਂ ਨੇ, ਨਾਲੇ ਦੁੱਧ ਪਿਆਊ ਸਾਰੀ ਗਰਮੀ ਜੀ।
ਹਾਂ ਮੂਰੇ। ਹਾਂਜੀ, ਠੀਕ ਹੈ। ਹਾਂ ਹਾਂ ਹਾਂ। ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ। ਤੇ ਰੇਟ ਕੀ ਕਰਤਾ ਜਿਹਦਾ ਫਿਰ ਆਪਾਂ?
ਡਾਕਟਰ ਸਾਹਿਬ ਜੇ ਤਾਂ ਮੁੱਲ ਕਰਾਉਣਾ ਤਾਂ ਸੱਤਰ ਹਜ਼ਾਰ ਰੁਪਇਆ
ਹਾਂਜੀ, ਮੁੱਲ ਸੱਤਰ ਆ, ਠੀਕ ਆ।
ਤੇ ਪੈਂਹਠ ਹਜ਼ਾਰ ਰੁਪਏ
ਪੈਂਹਠ ਦੀ ਦੇਣੀ ਆ।
ਜੋੜਾ ਦੇ ਦਾਂਗੇ ਜੀ ਇੱਕ ਲੱਖ ਤੇ ਪੰਜ ਹਜ਼ਾਰ।
ਇੱਕ ਪੰਜ ਦਾ ਬੈੜ ਤੇ ਇਹ।
ਉਹਦਾ ਬਿਆਲੀ ਕਹੇ ਦੋ ਹਜ਼ਾਰ ਉਹਦੇ ਚੋਂ ਮਾਨਤਾਨ ਕਰ ਦਾਂਗੇ, ਇਹਦਾ ਸੱਤਰ ਕਹੇ ਪੈਂਹਠ, ਜੋੜਾ ਲੈ ਜੂ ਤਾਂ ਚੱਲ ਬੰਦੇ ਦਾ ਹੋਰ ਵੀ ਮਾਨਤਾਨ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਓਕੇ, ਹਜ਼ਾਰ ਦੋ ਹਜ਼ਾਰ ਹੋਰ ਵੀ ਹੋ ਜੀ।
ਜੇ ਜੋੜਾ ਲੈ ਕੇ ਆਊ ਆਪਣੇ ਵੀਡੀਓ ਰਾਹੀਂ ਆਊ ਬੰਦਾ, ਕਰ ਦਾਂਗੇ ਕੋਈ ਗੱਲ।
ਓਕੇ ਜੀ, ਓਕੇ,
ਚਲੋ ਐ ਜਾਤ ਬਰੀਡ ਵਾਲੇ ਆਹ ਬੈਡ ਵੀ ਬਹੁਤ ਚੰਗਾ। ਸਵਾ
ਠੀਕ ਹੈ। ਹੁਣ ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ।
ਤਿੰਨ ਹੋ ਗਏ, ਚਾਰ ਨੰਬਰ।
ਹਾਂ, ਚੌਥੇ ਨੰਬਰ ਤੇ ਮਿੱਤਰੋ, ਚੌਥੇ ਨੰਬਰ ਤੇ ਚੰਗੇ ਦੁੱਧ ਵਾਲੀ ਮੱਝ ਸੂਣ ਵਾਲੀ ਆ। ਕੱਦ ਕਾਠ ਤੇ ਵਜਨ ਚੰਗਾ, ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਚੰਗਾ ਰਿਕਾਰਡ ਰਿਹਾ ਤੇ ਸਿਹਤ ਪੱਖੋਂ ਵੀ ਸੋਹਣੀ ਆ। ਤੇ ਸੂਆ ਕਿਹੜਾ ਜੀ ਇਹ?
ਇਹ ਜੀ ਤੀਜਾ ਸੂਆ ਦੱਸਦੇ ਮਾਲਕ ਖੜ ਪੁੱਤ ਕੰਮ।
ਤੀਜਾ ਸੂਆ ਸੋਹਣੀ ਆ।
ਹਾਂਜੀ, ਮਾਲਕ
ਦੁੱਧ ਮੇਰੇ ਹਿਸਾਬ ਨਾਲ ਕੱਢਿਆ ਚੌਦਾਂ ਪੰਦਰਾਂ ਲੀਟਰ।
ਸੋਲਾਂ ਕਿਲੋ ਦੱਸਿਆ ਜੀ ਮਾਲਕਾਂ ਨੇ।
ਓਕੇ,
ਬਾਕੀ ਆ ਸੂਪੂ ਬਸ ਇੱਕ ਅੱਧਾ ਦਿਨ ਲੈਂਦੀ ਆ, ਬਾਹਲੇ ਦਿਨ ਨਹੀਂ ਲੈਂਦੀ।
ਤੋਰੋ ਜੀ ਉਹਨੂੰ ਵੀ।
ਮਾੜਾ
ਤੀਜੇ ਸੂਏ ਮਿੱਤਰੋ ਸੋਹਣੀ ਆ, ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਮੱਝ ਆ ਮਿੱਤਰੋ, ਵਜਨ ਚੰਗਾ, ਸਿਹਤ ਪੱਖੋਂ ਬਹੁਤ ਨਿੱਘਰ ਮੱਝ ਆ, ਕੋਈ ਮਾੜੀ ਮੋਟੀ ਮੱਝ ਨਹੀਂ। ਤੇ ਚੰਗਾ ਮੋਟਾ ਥਣ ਲੱਗਿਆ ਵਾ। ਥੋੜਾ ਜਿਹਾ ਪਸ਼ੂ ਡਰਦਾ ਤਾਂ ਕਰਕੇ ਆਪਾਂ ਦੂਰੋਂ ਹੀ ਤੋਰ ਕੇ ਦਿਖਾ ਰਹੇ ਆ। ਅੰਦਰ ਹੀ ਅੰਦਰ ਹੀ ਬੰਦ। ਚਲੋ, ਸੋ ਲਗਾਤਾਰ ਦੋਸਤੋ ਵੀਡੀਓ ਆ ਰਹੀਆਂ ਨੇ।
ਤੇ ਚੰਗਾ ਫਿਰ ਆਪਾਂ ਨੂੰ ਹਵਾਨਾ ਨੇੜੋਂ ਕੈਮਰਾ ਕਰਕੇ ਦਿਖਾ ਰਿਹਾ, ਬਹੁਤ ਸੋਹਣਾ ਮਿੱਤਰੋ ਤਿਆਰ ਹੋਈ ਹੈ। ਇੱਕ ਦੋ ਦਿਨ ਮੈਨੂੰ ਲੱਗਦਾ ਲੈ ਜੂ ਹਨਾ।
ਲੈ ਜੂ ਜੀ ਇੱਕ ਦੋ ਦਿਨ।
ਠੀਕ ਹੈ, ਸਿੰਗ ਵੀ ਸੋਹਣੇ ਆ ਤੇ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਵੀ ਚੰਗੀ ਆ। ਜੇ ਲੇਵੇ ਦੀ ਮਿੱਤਰੋ ਗੱਲ ਕਰਕੇ, ਮੂਹਰੇ ਧੁੰਨੀ ਤਾਈਂ ਆ ਤੇ ਮਗਰੋਂ ਮਿੱਤਰੋ ਸੂਤ ਤਾਈਂ ਆ, ਤੁਸੀਂ ਦੇਖ ਸਕਦੇ ਹੋ।
ਹਾਲੇ ਤਾਂ ਦੋ ਦਿਨ ਰਹਿੰਦੀ ਹੈ ਜੀ, ਅਮਰੀਕਾ ਗਿਆ ਬਣ ਕੇ ਸੂ।
ਹਾਂ, ਤੇ ਦੁੱਧ ਜੇ ਸੋਲਾਂ ਲੀਟਰ ਦੂਜੇ ਦਾ ਕੱਢਿਆ ਤਾਂ ਤੁਸੀਂ ਸਤਾਰਾਂ ਅਠਾਰਾਂ ਲੀਟਰ ਕੱਢਣ ਦੀ ਉਮੀਦ ਹੈ। ਅੰਦਾਜ਼ਾ ਸਾਡਾ, ਪਰ ਸਾਂਭ ਸੰਭਾਲ ਤੁਹਾਡੀ ਹੈ। ਚੰਗੀ ਸਾਂਭ ਸੰਭਾਲ ਕਰੋਗੇ ਤਾਂ ਮਿੱਤਰੋ ਕਿਆ ਬਾਤਾਂ ਹੀ ਬਣਨਗੀਆਂ। ਤੇ ਰੇਟ ਕੀ ਕਰਦਾ ਜੀ ਇਹਦਾ?
ਰੇਟ ਹੀ ਡਾਕਟਰ ਸਾਹਿਬ ਮੁੱਲ ਕਰਾ ਲਓ ਕਿੰਨਾ ਮਾਰ, ਇੱਕ ਲੱਖ ਤੇ ਸੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ, ਇੱਕ ਸੱਤਰ ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰ ਲਓ।
ਇੱਕ ਸੱਤਰ ਦੀ ਦੇ ਮੁੱਲ ਦੋ ਕਰਾ ਲਓ, ਕੋਈ ਬਾਹਲੇ ਮਾਣ ਤਾਣ ਜ਼ਰੂਰ ਕਰਨਾ।
ਓਕੇ, ਮਾਨਤਾਨ ਉਹ 'ਚ ਹੋ ਜਾਊਗਾ।
ਐਵੇਂ ਆਪਾਂ ਮੁੱਲ ਬਾਹਲਾ ਕਰੀ ਚੱਲੀਏ, ਕੋਈ ਮੈਂ ਵੀ ਬਹੁਤ ਚੰਗੀ ਹੈ, ਜੇ ਚੰਗਾ ਬੰਦਾ ਸੇਵਾ ਕਰੂ ਸਤਾਰਾਂ ਅਠਾਰਾਂ ਕਿਲੋ ਦੇਊ।
ਠੀਕ ਹੈ,
ਆਪਾਂ ਤਾਂ ਪੰਦਰਾਂ ਕਹਿ ਕੇ ਦੇਵਾਂਗੇ, ਅਗਲੇ ਨੇ ਆਪਾਂ ਨੂੰ ਸੋਲਾਂ ਕਿਹਾ ਵੀ ਕੱਲ ਨੂੰ ਗੱਲ ਦੇਣੀ ਨਾ ਪਵੇ ਜੀ।
ਓਕੇ ਓਕੇ ਓਕੇ।
ਕਿਉਂ ਅਗਲਾ ਕਹਿੰਦਾ ਵੀ ਪਤਾ ਨਹੀਂ ਜਾਣ ਕੇ ਵੱਧ ਕਹੀ ਜਾਂਦੇ ਆ।
ਹਾਂ
ਪੰਦਰਾਂ ਦੀ ਭਾਵੇਂ ਅਗਲਾ ਆਪਾਂ ਤੋਂ ਲਿਖਾ ਕੇ ਲੈ ਜੇ, ਗਾਹਾਂ ਜੇ ਅਗਲਾ ਦਾਣਾ ਤਪਾਣਾ ਪਾਊ ਵੱਧ ਵੀ ਕੱਢ ਸਕਦਾ, ਨਾ ਪਾਊ ਘੱਟ ਵੀ ਕੱਢ ਸਕਦਾ।
ਹਾਂਜੀ, ਅੱਜ ਸਾਂਭ ਸੰਭਾਲ ਤੇ ਡਿਪੈਂਡ ਹੈ ਨਾ।
ਸਾਂਭ ਸੰਭਾਲ ਦੇ ਸਿਰ ਤੇ ਆਈ ਪਸ਼ੂ।
ਹਾਂ, ਜਿਵੇਂ ਮੰਨ ਲਾ ਵੀ ਜੇ ਦੂਜੇ ਸੂਏ ਪੰਦਰਾਂ ਸੋਲਾਂ ਕੱਢਿਆ ਵਾ ਤਾਂ ਦੋ।
ਆਰਾਮ ਦਾ ਨਾ ਗਰੰਟ ਬੰਦੇ ਦੀ ਆਪਾਂ ਇੱਕ ਤਾਂ ਲਈ ਹੋਵੇ ਮੰਡੀ ਚੋਂ ਤਾਂ ਬੰਦਾ ਝੂਠ ਮਾਰ ਦੂ, ਘਰੋਂ ਮੈਂ ਲਈ ਆਈ, ਕੋਈ ਲਾਂਭੇ ਵਾਲੀ ਗੱਲ ਨਹੀਂ।
ਹਾਂਜੀ, ਓਕੇ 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 ਓਕੇ। ਫੇਰ ਆਪਾਂ ਤੁਹਾਨੂੰ ਲੇਵਾ ਮਿੱਤਰੋ ਮੂਹਰੋਂ ਦਿਖਾਉਣੇ ਆ ਜੀ, ਧੁੰਨੀ ਤਾਂ ਹੀ ਹੈ ਤੇ ਮਗਰ ਮਿੱਤਰੋ ਸੂਤ ਹੀ ਆ।
ਫੋਨ ਨਹੀਂ
ਸੋਹਣਾ ਕੱਦ ਕਾਠ ਆ, ਸੋਹਣੀ ਸਿਹਤ ਹੈ ਤੇ ਚੰਗੀ ਪਲੀ ਵੀ ਹੈ, ਠੰਡੀ ਸੀਲ ਫੁੱਲ ਹੈ। ਤੇ ਨੰਬਰ ਦੱਸ ਦਿਓ ਜੀ ਆਪਣਾ।
ਅਠਾਸੀ ਚਾਰ ਸੌ ਛਿਹੱਤਰ
ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸੌ ਸਤਾਈ।
ਤੇਤੀ ਇੱਕ ਸੌ ਸਤਾਈ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।